ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸਰਦੀਆਂ ਦੇ ਲਈ ਇੱਕ ਨੁਕਤਾ ਜਿਹੜਾ ਕਿ ਆਪਾਂ ਨੂੰ ਖੰਘ, ਜ਼ੁਕਾਮ ਤੇ ਤਾਕਤ ਦਊਗਾ, ਸਰਦੀ ਤੋਂ ਬਚਾਊਗਾ। ਇਹਦੇ ਲਈ ਆਪਾਂ ਨੂੰ ਮੇਨ ਚਾਹੀਦਾ ਗਾ ਨਾਰੀਅਲ ਤੇ ਖਸਖਸ, ਤੇ ਬਾਕੀ ਜੋ ਵੀ ਡਰਾਈ ਫਰੂਟ ਤੁਹਾਡੇ ਕੋਲ ਘਰ ਹੋਣਗੇ ਤੁਸੀਂ ਉਹ ਵਾਲਾ ਯੂਜ਼ ਕਰ ਸਕਦੇ ਹੋ। ਨਾਰੀਅਲ ਨੂੰ ਪਹਿਲਾਂ ਤੁਸੀਂ ਪਾਣੀ ਦੇ ਵਿੱਚ ਡਿਪ ਕਰ ਲੈਣਾ ਗਾ, ਧੋ ਲੈਣਾ ਤੇ ਡਿਪ ਕਰਕੇ ਦੇਖ ਲੈਣਾ ਜਿਹੜੀ ਸਾਈਡ ਇਹਦੀ ਪਾਣੀ ਤੋਂ ਉੱਪਰ ਆਊਗੀ। ਪਾਣੀ 'ਚ ਜਦੋਂ ਆਪਾਂ ਇਹਨੂੰ ਡਿਪ ਕਰਾਂਗੇ, ਜਿਹੜੀ ਵੀ ਸਾਈਡ ਇਹਦੀ ਉੱਪਰ ਵਾਲੀ ਸਾਈਡ 'ਤੇ ਆਊਗੀ, ਉਹਦੇ ਵਿੱਚ ਆਪਾਂ ਇੱਕ ਥੋੜ੍ਹਾ ਜਿਹਾ ਕੱਟ ਕਰ ਦੇਣਾ ਗਾ, ਤਾਂ ਕਿ ਜਿਹੜੀ ਉਹ ਹੈਗੀ ਆਪਣੀ ਖਸਖਸ ਆ, ਖਸਖਸ ਨੂੰ ਆਪਾਂ ਉਹਦੇ ਵਿੱਚ ਭਰ ਸਕੀਏ। ਹੁਣ ਜਿੱਦਾਂ ਇਹਦੇ ਵਿੱਚ ਮੈਂ ਨਾਰੀਅਲ ਨੂੰ ਪਾਣੀ 'ਚ ਡਿਪ ਕੀਤਾ ਤਾਂ ਜਿਹੜੀ ਇਹ ਵਾਲੀ ਸਾਈਡ ਹੈ ਇਹਦੀ ਉੱਪਰ ਆ ਰਹੀ ਆ, ਤਾਂ ਇਹਨੂੰ ਮੈਂ ਮਤਲਬ ਜਿਹੜਾ ਹੋਲ ਕਰੂੰਗੀ ਇਹਨੂੰ ਇੱਥੋਂ ਸਾਈਡ ਤੋਂ ਕੱਟ ਕਰਕੇ ਇਹਦੇ ਵਿੱਚ ਆਪਾਂ ਜਿਹੜੀ ਆ ਖਸਖਸ ਭਰਾਂਗੇ। ਇਹਨੇ ਮਤਲਬ ਕਿ ਥੋੜ੍ਹਾ ਟਾਈਮ ਲੱਗਦਾ ਗਾ, ਥੋੜ੍ਹਾ ਜ਼ੋਰ ਜਿਹਾ ਲਾ ਕੇ ਕੱਟਣਾ ਪੈਂਦਾ ਗਾ, ਪਰ ਕੱਟ ਹੋ ਜਾਂਦਾ ਗਾ। ਚੰਗੀ ਤਰ੍ਹਾਂ ਕੱਟ ਕਰਨ ਤੋਂ ਬਾਅਦ ਤੁਸੀਂ ਜਿਹੜੀ ਖਸਖਸ ਲਿੱਤੀ ਆ ਅਤੇ ਖਸਖਸ ਅਤੇ 15-20 ਬਦਾਮ ਲੈ ਸਕਦੇ ਆ, ਉਹਨੂੰ ਲੈ ਕੇ ਤੁਸੀਂ ਇਹਦੇ ਵਿੱਚ ਭਰਨਾ ਗਾ ਚੰਗੀ ਤਰ੍ਹਾਂ। ਜਿਹੜਾ ਇਹ ਛੇਦ ਆ, ਛੇਦ ਕਰਨ ਨੂੰ ਟਾਈਮ ਜਿਹਾ ਤਾਂ ਬਹੁਤ ਲੱਗਦਾ ਗਾ, ਪਰ ਇੱਕ ਵਾਰੀ ਹੋ ਗਿਆ ਤਾਂ ਸਾਰਾ ਕੰਮ ਇਹਦੇ 'ਤੇ ਹੀ ਆ, ਫਿਰ ਤੁਸੀਂ ਜਲਦੀ ਜਲਦੀ ਜਿਹੜਾ ਗਾ ਕੰਮ ਆਪਦਾ ਖਤਮ ਕਰ ਲਓਗੇ। ਹੁਣ ਜਿੱਦਾਂ ਇਹਦੇ ਛੇਕ ਹੋ ਗਿਆ ਤਾਂ ਮੈਂ ਇੱਥੇ ਆਪਣਾ ਖਸਖਸ ਇਹਦੇ ਵਿੱਚ ਫਿਲ ਕਰ ਦੂੰਗੀ, ਪਰ ਤੁਸੀਂ ਇਹਦੇ ਵਿੱਚੋਂ ਇੱਕ ਵਾਰੀ ਚੈੱਕ ਜ਼ਰੂਰ ਕਰ ਲਿਓ। ਕਈ ਵਾਰੀ ਨਾਰੀਅਲ ਨਾ ਵਿੱਚੋਂ ਖਰਾਬ ਹੁੰਦਾ ਜਾਂ ਵਿੱਚੋਂ ਕਾਲਾ ਹੋਇਆ ਪਿਆ ਹੁੰਦਾ, ਤਾਂ ਉਹ ਵਾਲੇ ਨਾਰੀਅਲ ਨੂੰ ਤੁਸੀਂ ਯੂਜ਼ ਨਾ ਕਰਨਾ ਅਤੇ ਉਹਦੇ ਥਾਂ 'ਤੇ ਕੋਈ ਮਤਲਬ ਇੱਕ ਅੱਧੀ ਆਪਸ਼ਨ ਅਲੱਗ ਆਪਣੇ ਕੋਲੇ ਰੱਖਣਾ। ਨਾਰੀਅਲ ਨੂੰ ਫਿਲ ਕਰ ਦੇਣਾ ਗਾ ਉਹਦੇ ਨਾਲ, ਖਸਖਸ ਦੇ ਨਾਲ। ਥੋੜ੍ਹਾ ਜਿਹਾ ਮਤਲਬ ਕਿ 15 ਤੋਂ 20 ਬਦਾਮ ਵੀ ਉਹਦੇ ਵਿੱਚ ਹੀ ਫਿਲ ਕਰ ਦਿਓ। ਚੰਗੀ ਤਰ੍ਹਾਂ ਹਿਲਾ ਕੇ, ਇਹਦੇ ਵਿੱਚ ਸਪੇਸ ਕਾਫੀ ਹੁੰਦੀ ਹੈ ਕਿਉਂਕਿ ਜਿਹੜਾ ਖਸਖਸ ਆ ਇਹ ਜਦੋਂ ਤੁਸੀਂ ਨੱਪੋਗੇ ਇਹਨੂੰ ਥੱਲੇ ਨੂੰ ਚੱਲ ਜਾਣੀ ਆ ਇਹਨੇ। ਅਤੇ ਇਹਨੂੰ ਇਹੀ ਢੱਕਣ ਦੇ ਨਾਲ ਬੰਦ ਕਰਨਾ ਗਾ। ਕਾਫੀ ਲੋਕੀ ਜਿਹੜੇ ਹੁੰਦੇ ਆ ਕਿ ਜਦੋਂ ਆਪਾਂ ਨਾਰੀਅਲ ਦਾ ਢੱਕਣ ਉੱਪਰ ਲਗਾਉਂਦੇ ਹਾਂ ਨਾ, ਕਿ ਜਿਹੜਾ ਆਪਾਂ ਇਹਨੂੰ ਦੁੱਧ 'ਚ ਬੋਇਲ ਕਰਨਾ ਤਾਂ ਕਿ ਜਿਹੜਾ ਦੁੱਧ ਆ ਉਹ ਵਿੱਚ ਨਾ ਚੱਲ ਜੇ, ਤਾਂ ਕਾਫੀ ਲੋਕ ਇਹਦੇ 'ਤੇ ਆਟਾ ਵੀ ਲਗਾ ਦਿੰਦੇ ਆ, ਪਰ ਇਹ ਆਟੋਮੈਟਿਕਲੀ ਜਦੋਂ ਹੀਟ ਦੇ ਵਿੱਚ ਜਾਂਦਾ ਗਾ ਨਾਰੀਅਲ, ਉਹ ਥੋੜ੍ਹਾ ਜਿਹਾ ਮਤਲਬ ਕਿ ਜਿਹੜਾ ਢੱਕਣ ਉਹ ਆਟੋਮੈਟਿਕਲੀ ਟਾਈਟ ਹੋ ਜਾਂਦਾ ਕਿਉਂਕਿ ਉਹ ਫਲਫੀ ਹੋ ਜਾਂਦਾ ਨਾਰੀਅਲ।
ਤੁਸੀਂ ਇਹਨੂੰ ਜ਼ੋਰ ਦੀ ਬੰਦ ਕਰ ਸਕਦੇ ਹੋ ਕਿਉਂਕਿ ਇਹਨੇ ਆਪਣੇ ਆਪ ਹੀ ਹੋ ਜਾਣਾ ਗਾ, ਕੋਈ ਦੁੱਧ ਨਹੀਂ ਵਿੱਚ ਜਾਂਦਾ। ਥੋੜ੍ਹਾ ਟਾਈਮ ਜਿਹੜੀ ਇਹ ਵਾਲੀ ਤੁਸੀਂ ਸਾਈਡ ਆ ਇਹਨੂੰ ਦੁੱਧ ਦੇ ਉੱਪਰਲੇ ਪਾਸੇ ਰੱਖਣਾ ਜਦੋਂ ਤੁਸੀਂ ਪਤੀਲੇ 'ਚ ਪਾਉਣਾ ਗਾ, ਇਹਦਾ ਜਿਹੜਾ ਫੇਸ ਆ ਉਹ ਦੂਸਰੇ ਪਾਸੇ ਨਹੀਂ ਕਰਨਾ ਗਾ। ਇਹਦੇ ਲਈ ਮੈਂ ਲਿੱਤਾ ਸੀ 1 ਕਿੱਲੋ ਦੁੱਧ ਲਿੱਤਾ ਸੀਗਾ, ਕੱਚਾ ਮੱਝ ਦਾ ਦੁੱਧ ਲਿੱਤਾ। ਤੁਸੀਂ ਮੱਝ ਦਾ ਲੈ ਸਕਦੇ ਹੋ, ਗਾਂ ਦਾ ਲੈ ਸਕਦੇ ਹੋ, ਜੋ ਵੀ ਤੁਹਾਡੇ ਅਵੇਲੇਬਲ ਆ। ਦੁੱਧ ਨੂੰ ਪੁਣ ਕੇ ਚੰਗੀ ਤਰ੍ਹਾਂ ਬੋਇਲ ਕਰ ਲੈਣਾ ਪਹਿਲਾਂ। ਜਦੋਂ ਇੱਕ ਉਬਾਲਾ ਆ ਜਾਊਗਾ ਅਤੇ ਫਿਰ ਜਿਹੜਾ ਆਪਾਂ ਇਹ ਨਾਰੀਅਲ ਆ ਉਹਦੇ ਵਿੱਚ ਆਪਾਂ ਫੇਰ ਪਾਵਾਂਗੇ ਦੁੱਧ ਦੇ ਵਿੱਚ। ਇੱਕ ਵਾਰੀ ਥੋੜ੍ਹਾ ਟਾਈਮ ਲੱਗਦਾ, ਪਰ ਬਾਅਦ 'ਚ ਫਿਰ ਆਪਣੇ ਆਪ ਇਹ ਜਲਦੀ ਬਣ ਜਾਂਦਾ ਹੈਗਾ। ਇਹਦੇ ਨਾਲ ਕੀ ਆ, ਜੇ ਤੁਹਾਨੂੰ ਮਾਈਗ੍ਰੇਨ ਆ, ਮੇਨ ਜਿਹੜੀ ਚੀਜ਼ ਆ, ਮਤਲਬ ਤੁਹਾਡੀ ਮਾਈਗ੍ਰੇਨ ਦੂਰ ਹੋਊਗੀ, ਤੁਹਾਡੀ ਆਈ ਸਾਈਟ ਜਿਹੜੀ ਆ ਉਹ ਠੀਕ ਹੋਊਗੀ, ਜਿਹੜੀ ਤੁਹਾਨੂੰ ਸਰਦੀਆਂ 'ਚ ਖੰਘ ਜ਼ੁਕਾਮ ਲੱਗਦਾ ਗਾ ਉਹ ਨਹੀਂ ਹੋਊਗੀ। ਅਗਰ ਕਿਸੇ ਨੂੰ ਕੋਈ ਵੀਕਨੈਸ ਫੀਲ ਹੁੰਦੀ ਆ, ਸੁਸਤੀ ਰਹਿੰਦੀ ਆ ਜਾਂ ਰਾਤ ਨੂੰ ਨੀਂਦ ਨਹੀਂ ਚੰਗੀ ਤਰ੍ਹਾਂ ਆਉਂਦੀ, ਤਾਂ ਤੁਸੀਂ ਇਹ ਚੀਜ਼ ਬਣਾ ਸਕਦੇ ਹੋ। ਇਹ ਹਰ ਇੱਕ ਚੀਜ਼ ਦੇ ਲਈ ਬੜੀ ਜ਼ਿਆਦਾ ਫਾਇਦੇਮੰਦ ਆ। ਕੁੜੀਆਂ ਵੀ ਖਾ ਸਕਦੀਆਂ, ਮੁੰਡੇ ਵੀ ਖਾ ਸਕਦੇ ਆ, ਮਤਲਬ ਆਪਣੀ ਫੈਮਿਲੀ ਦੇ ਹਰ ਇੱਕ ਮੈਂਬਰ ਇਹ ਚੀਜ਼ ਨੂੰ ਕੰਜ਼ਿਊਮ ਕਰ ਸਕਦਾ। ਕਈ ਮਤਲਬ ਬੈਟਰ ਆ ਕਿ ਅਗਰ ਤੁਸੀਂ ਇਹਨੂੰ ਰਾਤ ਨੂੰ ਕੰਜ਼ਿਊਮ ਕਰੋ ਦੁੱਧ ਦੇ ਨਾਲ, ਇੱਕ ਚਮਚ ਇਹਨੂੰ ਲਓ ਅਤੇ ਦੁੱਧ ਦੇ ਨਾਲ ਰਾਤ ਨੂੰ ਪੈਣ ਲੱਗੇ, ਇੱਕ ਤਾਂ ਨੀਂਦ ਬੜੀ ਅੱਛੀ ਆਏਗੀ ਕਿਉਂਕਿ ਖਸਖਸ ਆ। ਕਈ ਲੋਕਾਂ ਨੂੰ ਸਟਰੈਸ ਹੁੰਦਾ ਨਾ, ਪ੍ਰੋਪਰ ਨੀਂਦ ਨਹੀਂ ਆਉਂਦੀ ਤਾਂ ਸਟਰੈਸ ਜ਼ਿਆਦਾ ਹੁੰਦਾ ਗਾ, ਤਾਂ ਉਹ ਲੋਕੀ ਜਿਹੜੇ ਹੈਗਾ ਇਹ ਯੂਜ਼ ਕਰ ਸਕਦੇ ਆ। ਇਹਨੂੰ ਬਣਨ ਦੇ ਵਿੱਚ ਤਕਰੀਬਨ ਘੰਟਾ, 1 ਘੰਟਾ, 1.5 ਘੰਟਾ ਲੱਗੂਗਾ, ਕਿਉਂਕਿ ਜਦੋਂ ਜਿਹੜਾ ਤੁਹਾਡਾ ਦੁੱਧ ਆ ਕਿੱਲੋ ਤੋਂ ਜਦੋਂ ਅੱਧਾ ਕੁ ਕਿੱਲੋ ਦੁੱਧ ਰਹਿ ਜੇ ਤਾਂ ਉਦੋਂ ਜਿਹੜਾ ਤੁਸੀਂ ਇਹ ਨਾਰੀਅਲ ਨੂੰ ਬਾਹਰ ਕੱਢ ਕੇ ਸਾਰੇ ਸਮਾਨ ਨੂੰ ਪੀਸਣਾ ਗਾ। ਜਿਹੜਾ ਇਹ ਦੁੱਧ ਆ ਤੁਸੀਂ ਮਤਲਬ ਇਹਨੂੰ ਵੀ ਸੁੱਟਿਓ ਨਾ, ਅਗਰ ਚਾਹਿਆ ਤਾਂ ਇਹਨੂੰ ਹੋਰ ਗਾੜ੍ਹਾ ਕਰਕੇ ਤੁਸੀਂ ਇਹਦੇ ਵਿੱਚ ਬੇਸਣ ਮਿਲਾ ਸਕਦੇ ਹੋ, ਥੋੜ੍ਹੀਆਂ ਪਿੰਨੀਆਂ ਬਣਾ ਸਕਦੇ ਆ, ਨਹੀਂ ਤਾਂ ਇਹ ਦੁੱਧ 'ਚ ਤੁਸੀਂ ਖੀਰ ਬਣਾ ਸਕਦੇ ਹੋ। ਇਹ ਦੁੱਧ ਨੂੰ ਖੀਰ ਲਈ ਯੂਜ਼ ਕਰੋਗੇ ਤਾਂ ਬਹੁਤ ਜ਼ਿਆਦਾ ਅੱਛਾ ਟੇਸਟ ਹੁੰਦਾ ਗਾ, ਕਿਉਂਕਿ ਕੜਿਆ ਹੋਇਆ ਦੁੱਧ ਹੁੰਦਾ ਗਾ ਅਤੇ ਕੜੇ ਹੋਏ ਦੁੱਧ ਦਾ ਤਾਂ ਆਪੇ ਹੀ ਸਵਾਦ ਜਿਹੜਾ ਗਾ ਉਹ ਵੱਖਰਾ ਹੀ ਹੁੰਦਾ ਗਾ। ਇੱਥੇ ਹੁਣ ਜਿਹੜਾ ਮੇਰਾ ਸੀਗਾ ਦੁੱਧ ਇਹ 1 ਕਿੱਲੋ ਤੋਂ ਥੋੜ੍ਹਾ ਹੀ ਰਹਿ ਗਿਆ ਸੀ, ਮਤਲਬ ਅੱਧਾ ਕੁ ਕਿੱਲੋ ਰਹਿ ਗਿਆ। ਫਿਰ ਮੈਂ ਇਹਨੂੰ ਬਾਹਰ ਕੱਢਿਆ ਅਤੇ ਬਾਹਰ ਕੱਢਣ ਤੋਂ ਬਾਅਦ ਤੁਸੀਂ ਇਹਨੂੰ ਥੋੜ੍ਹਾ ਠੰਡਾ ਕਰ ਲਿਓ, ਮਤਲਬ ਜ਼ਿਆਦਾ ਵੀ ਠੰਡਾ ਨਹੀਂ ਕਰਨਾ ਗਾ, ਲਾਈਕ 50% ਠੰਡਾ ਕਰ ਲਿਓ, ਕਿਉਂਕਿ ਨਹੀਂ ਤਾਂ ਤੁਹਾਡਾ ਜਿਹੜਾ ਹੱਥ ਆ ਉਹ ਜਲ ਜੂਗਾ।
ਇਹਨੂੰ ਕੱਟਣ ਛੋਟੇ ਛੋਟੇ ਪੀਸ ਕੱਟ ਸਕਦੇ ਹਾਂ। ਜੇ ਤੁਹਾਨੂੰ ਲੱਗਦਾ ਕਿ ਹਾਂ ਤੁਹਾਡਾ ਥੋੜ੍ਹਾ ਵੱਡੇ ਪੀਸ 'ਚ ਹੀ ਕੰਮ ਚੱਲ ਜੂਗਾ ਤਾਂ ਤੁਸੀਂ ਉਹ ਵੀ ਕੱਟ ਕਰ ਸਕਦੇ ਹੋ, ਪਰ ਜੇ ਛੋਟੇ ਪੀਸ ਰੱਖੋਗੇ ਤਾਂ ਜਿਹੜੀ ਤੁਹਾਡੀ ਮਿਕਸੀ ਆ ਉਹ ਵੀ ਮਤਲਬ ਵਧੀਆ ਚੱਲੂਗੀ, ਐਵੇਂ ਕੋਈ ਦਿੱਕਤ ਨਹੀਂ ਆਊ। ਕਈ ਵਾਰੀ ਆਪਾਂ ਥੋੜ੍ਹੇ ਜ਼ਿਆਦਾ ਪੀਸ ਰੱਖ ਦਿੰਦੇ ਹਾਂ ਤਾਂ ਉਹ ਵੀ ਖਰਾਬ ਹੋ ਜਾਂਦੀ ਆ। ਇਹ 'ਚ ਮੈਂ ਜਿਹੜੇ ਐਕਸਟਰਾ ਮੇਰੇ ਕੋਲ ਸਮਾਨ ਪਿਆ ਸੀ, ਜਿਵੇਂ ਕਾਜੂ ਬਦਾਮ ਪਏ ਸੀ ਜਾਂ ਮਿਕਸ ਸੀਡਸ ਪਏ ਸੀ, ਮੈਂ ਉਹ ਵੀ ਯੂਜ਼ ਕੀਤੇ ਹੋਏ ਆ। ਅਗਰ ਤੁਹਾਡੇ ਕੋਲੇ ਮਤਲਬ ਤੁਸੀਂ ਆਪਸ਼ਨ ਆ, ਜੇ ਤੁਸੀਂ ਉਹਨੂੰ ਮਿਕਸ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਨਹੀਂ ਜਿਹੜੀ ਇਹ ਵਾਲੀ ਰੈਮਡੀ ਇਕੱਲੀ ਇਹੀ ਚੀਜ਼ਾਂ ਨੇ, ਇਹ ਬਹੁਤ ਫਾਇਦੇ ਵਾਲੀਆਂ ਨੇ। ਅਤੇ ਮੇਨ ਤਾਂ ਜਿਹੜਾ ਆਪਣਾ ਨਾਰੀਅਲ ਆ ਉਹ ਆਪਣੀ ਸਕਿਨ ਨੂੰ ਵੀ ਡਰਾਈ ਹੋਣ ਤੋਂ ਬਚਾਉਂਦਾ ਗਾ। ਵੈਸੇ ਤਾਂ ਆਪਾਂ ਨਾਰੀਅਲ ਕੰਜ਼ਿਊਮ ਹੀ ਨਹੀਂ ਕਰਦੇ, ਮਤਲਬ ਕਿ ਜੇ ਦੇਖਿਆ ਜਾਵੇ ਤਾਂ ਕਰਨਾਟਕਾ ਜਾਂ ਕੇਰਲਾ ਵਗੈਰਾ 'ਚ ਲੋਕ ਨਾਰੀਅਲ ਦਾ ਤੜਕਾ ਤੁੜਕਾ ਲਾਉਂਦੇ ਆ, ਆਪਣੇ ਇੱਥੇ ਪੰਜਾਬ ਜਾਂ ਕਹੀਏ ਕਿਤੇ ਹੋਰ ਬਹੁਤ ਘੱਟ ਯੂਜ਼ ਕਰਦੇ ਆ। ਪਰ ਇਹਦੇ ਨਾਲ ਆਪਣੀ ਸਕਿਨ ਜਿਹੜੀ ਆ ਉਹ ਡਰਾਈ ਨਹੀਂ ਹੁੰਦੀ, ਹਮੇਸ਼ਾ ਵਧੀਆ ਗਲੋਇੰਗ ਸਕਿਨ ਰਹਿੰਦੀ ਆ ਅਤੇ ਹੋਰ ਬਹੁਤ ਜ਼ਿਆਦਾ ਬੈਨੀਫਿਟ ਮਿਲਦੇ ਆ ਆਪਾਂ ਨੂੰ। ਇਹਨੂੰ ਚੰਗੀ ਤਰ੍ਹਾਂ ਬਰੀਕ ਬਰੀਕ ਕੱਟ ਕਰਨ ਤੋਂ ਬਾਅਦ ਮੈਂ ਇਹਨੂੰ ਮਿਕਸੀ 'ਚ ਜਿਹੜਾ ਸੀਗਾ ਉਹ ਗ੍ਰੈਂਡ ਕਰ ਲਿਆ। ਇਹ ਜਦੋਂ ਤੁਸੀਂ, ਕਿਉਂਕਿ ਜੇ ਆਪਾਂ 50% 'ਤੇ ਇਹਨੂੰ ਕੱਟ ਕਰ ਲਾਂਗੇ, ਇੱਕ ਤਾਂ ਕੱਟ ਈਜ਼ੀਲੀ ਹੋ ਜਾਊਗਾ, ਉੱਪਰ ਦੀ ਆਪਣੀ ਮਿਕਸੀ 'ਚ ਵੀ ਆਪਾਂ ਨੂੰ ਦਿੱਕਤ ਨਹੀਂ ਆਊਗੀ, ਮਤਲਬ ਚੰਗੀ ਤਰ੍ਹਾਂ ਪੀਸਿਆ ਜਾਊਗਾ ਉਹਦੇ ਵਿੱਚ। ਇਹਨੂੰ ਤੁਸੀਂ ਇਕੱਠਾ, ਜੇ ਤੁਹਾਡੇ ਕੋਲ ਵੱਡਾ ਜਾਰ ਆ ਤਾਂ ਇਕੱਠਾ ਪਾ ਕੇ ਪੀਸ ਕਰ ਸਕਦੇ ਆ, ਜੇ ਛੋਟਾ ਆ ਤਾਂ 2-3 ਵਾਰੀ ਕਰਕੇ ਪੀਸ ਸਕਦੇ ਆ। ਮੈਂ ਪਹਿਲਾਂ ਜਿਹੜਾ ਆਹ ਚੀਜ਼ ਦਾ ਮਿਕਸਰ ਸੀਗਾ ਇਹਨਾਂ ਨੂੰ ਅਲੱਗ ਬਣਾ ਲਿਆ ਅਤੇ ਜਿਹੜਾ ਮੈਂ ਮਿਕਸ ਸੀਡਸ ਰੱਖੇ ਹੋਏ ਸੀਗੇ ਉਹਨਾਂ ਨੂੰ ਅਲੱਗ ਤੋਂ ਮੈਂ ਜਿਹੜਾ ਸੀਗਾ ਬਲੈਂਡ ਕਰ ਲਿਆ। ਇਹ ਜਿੱਦਾਂ ਮਤਲਬ ਜਦੋਂ ਜਿਹੜੀ ਖਸਖਸ ਆ ਨਾ, ਜਦੋਂ ਭੁੰਨ ਜਾਂਦੀ ਹੈ ਇਹ ਦੁੱਧ ਦੇ ਅੰਦਰ ਹੀ, ਇਹ ਖਸਖਸ ਦਾ ਭੁੰਨੇ ਹੋਏ ਦਾ ਟੇਸਟ ਹੀ ਬਹੁਤ ਅੱਛਾ ਆਉਂਦਾ। ਤੁਸੀਂ ਚਾਹੋ ਤਾਂ ਇਹਨੂੰ ਦੁਬਾਰਾ ਜਿੱਦਾਂ ਆਪਾਂ ਰਾਤ ਨੂੰ ਦੁੱਧ ਪੀਣਾ ਗਾ, ਅਗਰ ਤੁਸੀਂ ਇੱਦਾਂ ਖਾਣ 'ਚ ਦੁੱਧ ਮਤਲਬ ਤੁਹਾਨੂੰ ਔਖਾ ਲੱਗਦਾ ਤਾਂ ਤੁਸੀਂ ਇਹਨੂੰ ਹਲਕਾ ਜਿਹਾ ਦੇਸੀ ਘਿਓ ਪਾਉਣਾ, 1 ਚਮਚ ਰੋਸਟ ਕਰਨਾ, ਅਗਰ ਇੱਕ ਪਰਸਨ ਲਈ ਬਣਾਉਣਾ ਤਾਂ ਥੋੜ੍ਹਾ ਜਿਹਾ ਰੋਸਟ ਕਰਨ ਤੋਂ ਬਾਅਦ ਤੁਸੀਂ ਇਹਦੇ ਵਿੱਚ 1 ਗਲਾਸ ਦੁੱਧ ਪਾ ਕੇ ਉਹਨੂੰ ਬੋਇਲ ਕਰਕੇ ਲੈ ਸਕਦੇ ਹੋ। ਅਤੇ ਅਗਰ ਤੁਹਾਨੂੰ ਇੱਦਾਂ ਦੁੱਧ ਨਹੀਂ ਪੀਣਾ ਅੱਛਾ ਲੱਗਦਾ ਤਾਂ ਤੁਸੀਂ 1 ਚਮਚ ਦੇ ਨਾਲ ਇਹਨੂੰ ਲੈ ਕੇ ਅਤੇ ਦੁੱਧ ਉੱਪਰ ਦੀ ਪੀ ਸਕਦੇ ਹੋ। ਇੱਥੇ ਜਿਹੜਾ ਸੀਗਾ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਮਿਸ਼ਰੀ ਵੀ ਪਾਈ ਸੀਗੀ, ਕਿਉਂਕਿ ਮਿਸ਼ਰੀ ਜੇ ਮਤਲਬ ਤੁਸੀਂ ਚਮਚ ਦੇ ਨਾਲ ਅਲੱਗ ਤੋਂ ਖਾਣਾ ਤਾਂ ਕਈ ਵਾਰੀ ਇੱਦਾਂ ਲੱਗਦਾ ਹੁੰਦਾ ਕਿ ਖੁਸ਼ਕ ਜਿਹਾ ਜਾਂ ਕਿ ਇਹ ਮਿੱਠਾ ਜਿਹਾ ਆਪਾਂ ਨੂੰ ਬਿਨਾਂ ਮਿੱਠੇ ਤੋਂ ਆਪਾਂ ਤੋਂ ਖਾਧਾ ਨਹੀਂ ਜਾਂਦਾ। ਅਤੇ ਮਿਸ਼ਰੀ ਦੇ ਵੀ ਆਪਣੇ ਜਿੱਦਾਂ ਨਿਗਾਹ ਦੇ ਲਈ ਬਹੁਤ ਅੱਛੀ ਹੁੰਦੀ ਆ ਮਿਸ਼ਰੀ। ਜੇ ਕਿਸੇ ਦੀ ਆਈਸਾਈਟ ਵੀਕ ਆ ਤਾਂ ਉਹ ਜਿਹੜਾ ਮਿਸ਼ਰੀ ਦਾ ਵਿੱਚ ਯੂਜ਼ ਕਰ ਸਕਦਾ ਗਾ।
ਤੇ ਬਾਕੀ ਤੁਹਾਡੇ 'ਤੇ ਡਿਪੈਂਡ ਕਰਦਾ, ਅਗਰ ਤੁਹਾਨੂੰ ਸ਼ੂਗਰ ਨਹੀਂ ਪਸੰਦ ਹੈਗੀ, ਮਿੱਠਾ ਨਹੀਂ ਪਸੰਦ, ਤਾਂ ਤੁਸੀਂ ਉਹ ਚੀਜ਼ ਨੂੰ ਅਵੋਇਡ ਕਰ ਲਿਓ। ਇੱਥੇ ਮੈਂ ਪਹਿਲਾਂ ਮਿਸ਼ਰੀ ਨੂੰ ਥੋੜ੍ਹਾ ਜਿਹਾ ਮਤਲਬ ਕੁੱਟਤਾ ਸੀ ਤਾਂ ਕਿ ਜਿਹੜੇ ਮਿਕਸੀ ਦੇ ਉਹ ਹੈਗੇ ਆ ਆਪਣੇ ਬਲੇਡ, ਉਹ ਖਰਾਬ ਨਾ ਹੋਣ। ਇਹ ਚੀਜ਼ ਨੂੰ ਤੁਸੀਂ ਸਰਦੀਆਂ 'ਚ ਬਣਾ ਕੇ ਟਰਾਈ ਕਰਿਓ ਤਾਂ ਜ਼ਿਆਦਾ ਬੈਟਰ ਆ, ਕਿਉਂਕਿ ਇਹ ਥੋੜ੍ਹਾ ਜਿਹਾ ਗਰਮ ਹੁੰਦਾ ਗਾ ਨਾਰੀਅਲ ਅਤੇ ਖਸਖਸ ਵੀ ਠੀਕ ਹੁੰਦੀ ਆ, ਪਰ ਸਰਦੀਆਂ 'ਚ ਇਹਦਾ ਰਿਜ਼ਲਟ ਆਪਾਂ ਨੂੰ ਜ਼ਿਆਦਾ ਮਿਲਦਾ ਗਾ। ਫਿਰ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲਿਆ। ਮਿਲਾਉਣ ਤੋਂ ਬਾਅਦ ਮੈਂ ਇਹਨੂੰ ਕੱਚ ਦੇ ਬਰਤਨ 'ਚ ਸਟੋਰ ਕਰਕੇ ਰੱਖ ਲਿਆ। ਇਹ ਚੀਜ਼ ਨੂੰ ਆਪਾਂ 1-1.5 ਮਹੀਨੇ ਲਈ ਸਟੋਰ ਕਰ ਸਕਦੇ ਹਾਂ, ਵੱਧ ਵੀ ਹੋ ਜਾਂਦਾ ਗਾ, ਕਿਉਂਕਿ ਇਹ ਚੀਜ਼ ਮਤਲਬ ਭੁੰਨੀ ਹੋਈ ਹੁੰਦੀ ਹੈ, ਕੱਚੀ ਨਹੀਂ ਹੈਗੀ, ਤਾਂ ਕਰਕੇ ਖਰਾਬ ਨਹੀਂ ਹੁੰਦੇ। ਸੀਡਸ ਤਾਂ ਵੈਸੇ ਵੀ ਆਪਾਂ ਕਾਫੀ ਟਾਈਮ ਰੱਖੀ ਰੱਖਦੇ ਹਾਂ ਤਾਂ ਉਹ ਖਰਾਬ ਨਹੀਂ ਹੁੰਦੇ।
ਤੁਸੀਂ ਇਹ ਵਾਲੀ ਚੀਜ਼ ਬਣਾ ਕੇ ਟਰਾਈ ਜ਼ਰੂਰ ਕਰਨਾ ਸਰਦੀਆਂ 'ਚ, ਤੁਹਾਨੂੰ ਆਪਣੇ ਆਪ ਹੀ ਫੀਲ ਹੋਊਗਾ ਕਿ ਤੁਹਾਡੀ ਬਾਡੀ ਬੜੀ ਜ਼ਿਆਦਾ ਐਕਟਿਵ ਰਹਿੰਦੀ ਆ।